ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਦੱਸੀ ਹੋਈ ਇੱਕ ਬਹੁਤ ਸੋਹਣੀ ਜੁਗਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਜੁਗਤ ਦੇ ਰਾਹੀਂ ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ, ਰੋਗ, ਤਕਲੀਫਾਂ ਦੂਰ ਹੋ ਸਕਦੀਆਂ ਨੇ। ਤਾਂ ਫਿਰ ਮਹਾਂਪੁਰਖਾਂ ਨੇ ਕਿਹੜੀ ਗੱਲ ਸਾਨੂੰ ਸਮਝਾਈ ਆ, ਉਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਐਸੀਆਂ ਦੁੱਖ ਤਕਲੀਫਾਂ ਆਉਂਦੀਆਂ ਨੇ ਜਿੱਥੇ ਸਾਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਕਰੀਏ, ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਕਿੰਜ ਬਾਹਰ ਨਿਕਲੀਏ। ਕਈ ਵਾਰ ਫਿਰ ਕੀ ਹੁੰਦਾ ਕਿ ਜਦੋਂ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਤਾਂ ਅਸੀਂ ਆਪਣੇ ਭੈਣ ਭਰਾ, ਦੋਸਤ ਮਿੱਤਰ, ਆਂਢ ਗੁਆਂਢ ਤੋਂ ਸਲਾਹਾਂ ਮੰਗਦੇ ਹਾਂ ਵੀ ਸਾਨੂੰ ਕੋਈ ਐਸਾ ਰਾਹ ਦੱਸੋ, ਕੋਈ ਐਸੀ ਜੁਗਤ ਦੱਸੋ ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣ। ਤਾਂ ਫਿਰ ਜਿਸ ਬੰਦੇ ਦੇ ਕੋਲ ਵੀ ਆਪਾਂ ਸਲਾਹ ਲੈਣ ਜਾਵਾਂਗੇ, ਉਸ ਬੰਦੇ ਨੇ ਆਪਣੇ ਗਿਆਨ ਦੇ ਹਿਸਾਬ ਦੇ ਨਾਲ ਸਾਨੂੰ ਸਲਾਹ ਦੇਣੀ ਆ। ਜੋ ਕੰਮ ਉਹ ਖੁਦ ਕਰਦਾ ਹੋਵੇਗਾ, ਉਹਨੇ ਉਹੀ ਕੰਮ ਸਾਨੂੰ ਕਰਨ ਨੂੰ ਕਹਿਣਾ ਹੈ। ਇਸੇ ਤਰ੍ਹਾਂ ਕਹਿੰਦੇ ਇੱਕ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ, ਘਰ ਦੇ ਵਿੱਚ ਗਰੀਬੀ, ਦੁੱਖ, ਰੋਗ, ਕਲੇਸ਼, ਸਭ ਚਿੰਤਾਵਾਂ ਪਰੇਸ਼ਾਨੀਆਂ ਸਨ। ਪਰ ਕਹਿੰਦੇ ਚੰਗੀ ਕਿਸਮਤ ਦੇ ਨਾਲ ਉਸ ਨੂੰ ਇੱਕ ਦਿਨ ਰੱਬ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਦੀ ਸੰਗਤ ਮਿਲ ਗਈ, ਭਾਵ ਕਿ ਰੱਬ ਦਾ ਨਾਮ ਜਪਣ ਵਾਲਾ ਇੱਕ ਗੁਰਮੁਖ ਪਿਆਰਾ ਮਿਲਿਆ। ਜਦ ਉਸ ਮਨੁੱਖ ਨੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਉਸ ਮਨੁੱਖ ਨੂੰ ਦੱਸੀਆਂ ਕਿ ਭਾਈ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਸ਼ਟ ਨੇ, ਮੇਰੇ ਘਰ ਦੇ ਵਿੱਚ ਗਰੀਬੀ ਆ, ਗਰੀਬੀ ਕਰਕੇ ਘਰ ਵਿੱਚ ਕਲੇਸ਼ ਵੀ ਹੁੰਦਾ ਹੈ ਅਤੇ ਦਲਿੱਦਰ ਨੇ ਤਾਂ ਜਿਵੇਂ ਮੇਰੇ ਘਰ ਵਿੱਚ ਡੇਰਾ ਹੀ ਲਾ ਲਿਆ, ਘਰ ਦਾ ਕੋਈ ਵੀ ਜੀ ਕੰਮ ਕਰਨ ਨੂੰ ਰਾਜੀ ਨਹੀਂ ਆ, ਅਸੀਂ ਜਿਸ ਵੀ ਕੰਮ ਨੂੰ ਹੱਥ ਪਾਉਣੇ ਆ ਸਹੀ ਤਰੀਕੇ ਦੇ ਨਾਲ ਕਰ ਨਹੀਂ ਪਾਉਂਦੇ, ਸਾਡੇ ਕੰਮਾਂ ਦੇ ਵਿੱਚ ਜ਼ਿਆਦਾਤਰ ਸਾਨੂੰ ਨਾਕਾਮਯਾਬੀ ਮਿਲਦੀ ਆ, ਜਿਸ ਕਰਕੇ ਅਸੀਂ ਤਾਂ ਦਿਨੋਂ ਦਿਨ ਗਰੀਬ ਹੁੰਦੇ ਜਾ ਰਹੇ ਹਾਂ। ਤੇ ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਕਿ ਭਾਈ ਅਮੀਰ ਹੋਣ ਦਾ ਰਾਹ ਮੇਰੇ ਕੋਲ ਆ, ਪਰ ਉਸ ਰਾਹ ਦੇ ਉੱਤੇ ਚੱਲਣਾ ਤੈਨੂੰ ਪੈਣਾ ਹੈ। ਤਾਂ ਕਹਿੰਦੇ ਉਹ ਮਨੁੱਖ ਨੇ ਕਿਹਾ ਕਿ ਭਾਈ ਮੈਨੂੰ ਦੱਸ ਸਹੀ ਉਹ ਕਿਹੜਾ ਰਾਹ ਹੈ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਉਸ ਰਾਹ ਦੇ ਉੱਤੇ ਚੱਲਣ ਦੇ ਲਈ। ਤਾਂ ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਕਿ ਭਾਈ ਸਵੇਰੇ ਜਲਦੀ ਉੱਠਿਆ ਕਰ, ਉੱਠ ਕੇ ਰੱਬ ਦਾ ਨਾਮ ਜਪਿਆ ਕਰ। ਸਵੇਰੇ ਉੱਠ ਕੇ ਉਹ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰ, ਤਾਂ ਤੇਰੀ ਅਰਦਾਸ ਬੇਨਤੀ ਜ਼ਰੂਰ ਸੁਣੀ ਜਾਵੇਗੀ। ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਇਹੀ ਤਾਂ ਰੌਲਾ ਹੈ, ਸਵੇਰੇ ਸਾਡੇ ਤੋਂ ਉੱਠਿਆ ਹੀ ਨਹੀਂ ਜਾਂਦਾ। ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਪਰ ਅਸੀਂ ਸਵੇਰੇ ਜਲਦੀ ਨਹੀਂ ਉੱਠ ਪਾਉਂਦੇ, ਲੇਟ ਉੱਠਣਾ ਸਾਡੀ ਆਦਤ ਬਣ ਗਈ ਆ। ਜੇਕਰ ਉੱਠੀਏ ਵੀ ਤਾਂ ਮਸਾਂ ਇੱਕ ਦੋ ਦਿਨ ਅਸੀਂ ਉੱਠ ਪਾਉਂਦੇ ਹਾਂ, ਫਿਰ ਤੋਂ ਉਹੀ ਹਾਲ ਹੋ ਜਾਂਦਾ। ਕਹਿੰਦੇ ਉਹ ਗੁਰਮੁਖ ਪਿਆਰਾ ਕਹਿਣ ਲੱਗਾ ਵੀ ਚੱਲ ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਸਵੇਰੇ ਜਲਦੀ ਨਹੀਂ ਨਾ ਉੱਠਿਆ ਜਾਂਦਾ ਤਾਂ ਫਿਰ ਮੇਰੀ ਗੱਲ ਮੰਨ ਕੇ ਲਗਾਤਾਰ ਇੱਕੀ ਦਿਨ ਤੱਕ ਰਾਤ ਨੂੰ ਸੌਣ ਲੱਗਿਆ ਇਹ ਸ਼ਬਦ ਜਾਪ ਕਰਿਆ ਕਰੋ। ਰਾਤ ਨੂੰ ਸੌਣ ਲੱਗਿਆ ਇਹ ਦੋ ਤਿੰਨ ਕੰਮ ਕਰਨੇ ਆ, ਜਿਹਦੇ ਵਿੱਚ ਪਹਿਲਾਂ ਸ਼ਬਦ ਜਾਪ ਕਰਨਾ ਹੈ, ਫਿਰ ਉਸ ਤੋਂ ਬਾਅਦ ਪਰਮ ਪਿਤਾ ਪਰਮਾਤਮਾ ਦੇ ਨਾਲ ਕੁਝ ਗੱਲਾਂ ਕਰਨੀਆਂ ਨੇ, ਭਾਵ ਕਿ ਅਰਦਾਸ ਬੇਨਤੀ ਕਰਨੀ ਆ। ਤਾਂ ਜੇਕਰ ਤੁਸੀਂ ਇੰਨਾ ਵੀ ਕਰ ਲਓ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਕਹਿੰਦੇ ਉਹ ਮਨੁੱਖ ਨੇ ਕਿਹਾ ਕਿ ਮੈਨੂੰ ਦੱਸੋ ਕਿ ਰਾਤ ਨੂੰ ਸੌਣ ਲੱਗਿਆ ਅਸੀਂ ਕਿਹੜੇ ਸ਼ਬਦ ਦਾ ਜਾਪ ਕਰਨਾ ਹੈ ਅਤੇ ਕਿਹੜੀਆਂ ਗੱਲਾਂ, ਕਿਹੜੀ ਅਰਦਾਸ ਕਰਨੀ ਹੈ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਦੱਸਿਆ ਕਿ ਭਾਈ ਜੇਕਰ ਤੁਸੀਂ ਪੂਰਾ ਪਰਿਵਾਰ ਹੀ ਇਹ ਸ਼ਬਦ ਜਾਪ ਕਰ ਸਕੋ ਤਾਂ ਬਹੁਤ ਵਧੀਆ ਗੱਲ ਆ, ਪਰ ਲਗਾਤਾਰ ਇੱਕੀ ਦਿਨ ਕਰਿਓ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਉਹਨਾਂ ਨੂੰ ਉਹ ਸ਼ਬਦ ਦਾ ਜਾਪ ਦੱਸ ਦਿੱਤਾ ਜੋ ਕਰਨਾ ਸੀ। ਕਹਿੰਦੇ ਉਸ ਮਨੁੱਖ ਨੇ ਰੱਬ ਦੇ ਰੰਗ ਵਿੱਚ ਰੰਗੀ ਹੋਈ ਉਸ ਰੂਹ ਦੀ ਗੱਲ ਮੰਨ ਕੇ ਆਪਣੇ ਪਰਿਵਾਰ ਨੂੰ ਵੀ ਦੱਸਿਆ। ਪਰਿਵਾਰ ਦੇ ਇੱਕ ਦੋ ਜੀ ਅਤੇ ਉਹ ਖੁਦ ਘਰ ਦਾ ਮੁਖੀਆ ਰਾਤ ਨੂੰ ਸੌਣ ਲੱਗਿਆ ਉਸੇ ਸ਼ਬਦ ਦਾ ਜਾਪ ਕਰਨ ਲੱਗੇ। ਕਹਿੰਦੇ ਦੇਖਦਿਆਂ ਹੀ ਦੇਖਦਿਆਂ ਸੱਚਮੁੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਵਰਤੀ ਕਿ ਉਹਨਾਂ ਦਾ ਅੰਮ੍ਰਿਤ ਵੇਲਾ ਪੱਕਾ ਹੋ ਗਿਆ, ਭਾਵ ਕਿ ਉਹਨਾਂ ਨੂੰ ਸਵੇਰੇ ਜਲਦੀ ਜਾਗ ਆਉਣ ਲੱਗੀ। ਜਲਦੀ ਉੱਠਣ ਕਰਕੇ ਉਹਨਾਂ ਦੇ ਸਾਰੇ ਕੰਮ ਧੰਦੇ ਵੀ ਸਹੀ ਸਮੇਂ ਤੇ ਹੋਣ ਲੱਗੇ, ਸਹੀ ਤਰੀਕੇ ਨਾਲ ਹੋਣ ਲੱਗੇ ਅਤੇ ਸਰੀਰ ਦੇ ਜੋ ਦੁੱਖ ਰੋਗ ਸੀ ਨਾ ਉਹ ਵੀ ਦੂਰ ਹੋਣ ਲੱਗੇ। ਹੁਣ ਤਨ ਮਨ ਦੋਵੇਂ ਖਿੜਿਆ ਰਹਿੰਦਾ। ਕਹਿੰਦੇ ਇੱਕੀ ਦਿਨਾਂ ਬਾਅਦ ਉਸੇ ਰੂਹ ਨੂੰ ਮਿਲ ਕੇ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ ਕਿ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਸਹੀ ਰਾਹ ਦਿਖਾਇਆ, ਤੁਸੀਂ ਸਾਨੂੰ ਇੰਨੀ ਸੋਹਣੀ, ਇੰਨੀ ਸੌਖੀ ਜੁਗਤ ਦੱਸੀ। ਤੇ ਕਹਿੰਦੇ ਉਹ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਨੇ ਦੱਸਿਆ ਕਿ ਭਾਈ ਮੈਂ ਕੁਝ ਨਹੀਂ ਕੀਤਾ, ਜੋ ਕੀਤਾ ਹੈ ਪਰਮ ਪਿਤਾ ਪਰਮਾਤਮਾ ਨੇ ਹੀ ਕੀਤਾ ਹੈ, ਮੈਂ ਤਾਂ ਸਿਰਫ ਉਹ ਪਰਮਾਤਮਾ ਦੀ ਦਿੱਤੀ ਹੋਈ ਡਿਊਟੀ ਨੂੰ ਨਿਭਾਇਆ ਹੈ। ਕਿਉਂਕਿ ਕਿਸੇ ਨੂੰ ਚੰਗੀ ਸਲਾਹ ਦੇਣਾ, ਸਹੀ ਰਸਤਾ ਦਿਖਾਉਣਾ, ਇਹ ਵੀ ਬੜਾ ਭਲਾ ਕੰਮ ਆ, ਇੱਕ ਪੁੰਨ ਦਾ ਕੰਮ ਆ। ਮਨੁੱਖ ਕਹਿਣ ਲੱਗਾ ਕਿ ਭਾਈ ਸਾਹਿਬ ਜੀ, ਤੁਹਾਡੀ ਦੱਸੀ ਇਸ ਜੁਗਤ ਕਰਕੇ ਸਾਡਾ ਅੰਮ੍ਰਿਤ ਵੇਲਾ ਵੀ ਪੱਕਾ ਹੋ ਗਿਆ। ਹੁਣ ਤਾਂ ਅਸੀਂ ਘਰ ਦੇ ਦੋ ਤਿੰਨ ਜੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਨਾਮ ਜਪਦੇ ਹਾਂ ਤੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਅਤੇ ਸਾਡੇ ਸਾਰੇ ਕੰਮਕਾਰ ਵੀ ਠੀਕ ਹੋਣੇ ਸ਼ੁਰੂ ਹੋ ਗਏ ਆ, ਸਾਡੇ ਤਨ ਦੇ ਰੋਗ ਵੀ ਦੂਰ ਹੋਣੇ ਸ਼ੁਰੂ ਹੋ ਗਏ ਆ। ਹੁਣ ਸਰੀਰ ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਏ। ਪਹਿਲਾਂ ਤਾਂ ਅਸੀਂ ਬਿਨਾਂ ਕੰਮ ਕੀਤਿਆਂ ਹੀ ਥੱਕੇ ਰਹਿੰਦੇ ਸੀ, ਸਰੀਰ ਨੂੰ ਕੋਈ ਵੱਡੀ ਬਿਮਾਰੀ ਨਹੀਂ ਸੀ, ਪਰ ਸਰੀਰ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰਦਾ ਸੀ। ਇਹ ਸਭ ਕੁਝ ਤੁਹਾਡੇ ਕਰਕੇ ਹੋਇਆ ਹੈ, ਤੁਹਾਡਾ ਧੰਨਵਾਦ। ਉਹ ਗੁਰਮੁਖ ਪਿਆਰੇ ਨੇ ਕਿਹਾ ਕਿ ਨਹੀਂ ਭਾਈ, ਜੋ ਵੀ ਮਨੁੱਖ ਰਾਤ ਦਾ ਵੇਲਾ ਸੰਭਾਲਦੇ ਆ ਨਾ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦੇ ਆ। ਮੈਂ ਤਾਂ ਸਿਰਫ ਤੁਹਾਨੂੰ ਜੁਗਤ ਦੱਸੀ ਆ, ਤੁਸੀਂ ਆਪ ਹੀ ਦੱਸਿਆ ਸੀ ਕਿ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਪਰ ਸੱਚ ਤਾਂ ਇਹ ਆ ਕਿ ਅੰਮ੍ਰਿਤ ਵੇਲਾ ਹੀ ਸਾਡੀਆਂ ਖੁਸ਼ੀਆਂ ਦਾ ਖਜ਼ਾਨਾ ਹੈ। ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਆ, ਪਰ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਜਪਣਾ ਸਭ ਦੇ ਵੱਸ ਦੀ ਗੱਲ ਨਹੀਂ ਹੈ। ਤਾਂ ਪਰਮਪਿਤਾ ਪਰਮਾਤਮਾ ਜੀ ਦੀ ਜਿਨ੍ਹਾਂ ਦੇ ਉੱਤੇ ਕਿਰਪਾ ਹੋਵੇ, ਉਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਇਸ ਦਾਤ ਦਾ ਆਨੰਦ ਮਾਣ ਸਕਦੇ ਆ। ਤਾਂ ਉਹ ਗੁਰਮੁਖ ਪਿਆਰੇ ਨੇ ਸਾਰੀ ਗੱਲਬਾਤ ਦੱਸੀ ਕਿ ਭਾਈ ਸਾਹਿਬ, ਤੁਸੀਂ ਕਿਹਾ ਸੀ ਨਾ ਕਿ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ, ਇਸੇ ਕਰਕੇ ਮੈਂ ਤੁਹਾਨੂੰ ਰਾਤ ਨੂੰ ਸੌਣ ਲੱਗਿਆ ਇਹ ਸ਼ਬਦ ਜਾਪ ਦੱਸਿਆ। ਸ਼ਬਦ ਜਾਪ ਕਿਹੜਾ ਸੀ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸਚ ਜੁਗਾਦਿ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ। ਭਾਵ ਕਿ ਮੂਲ ਮੰਤਰ ਜੀ ਦਾ ਜਾਪ ਕਰਨਾ, ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਓਨੀ ਦੇਰ ਤੱਕ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਅਤੇ ਪਰਮਪਿਤਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ, ਜੋ ਵੀ ਦਿਨ ਦੇ ਵਿੱਚ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗਣੀ, ਜੋ ਮਾਲਕ ਨੇ ਦਾਤਾਂ ਦਿੱਤੀਆਂ ਉਹਨਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣੀ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਆਪਣੀ ਅਣਮੁੱਲੀ ਦਾਤ ਬਖਸ਼ੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਅਤੇ ਸੱਚ ਕਰਕੇ ਜਾਣਿਓ, ਜਿਸ ਮਨੁੱਖ ਦੇ ਕੋਲ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੈ, ਉਹ ਦੁਨੀਆ ਦਾ ਸਭ ਤੋਂ ਖੁਸ਼ ਨਸੀਬ ਬੰਦਾ ਹੈ, ਸਭ ਤੋਂ ਅਮੀਰ ਆ, ਸਭ ਤੋਂ ਧਨਵਾਨ ਆ। ਕਿਉਂਕਿ ਜਿਸ ਬੰਦੇ ਨੂੰ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਾਮ ਮਿਲ ਜਾਵੇ, ਗੁਰੂ ਨਾਨਕ ਪਾਤਸ਼ਾਹ ਉਹਦੇ ਤੋਂ ਕੋਈ ਚੀਜ਼ ਵੀ ਦੂਰ ਨਹੀਂ ਰੱਖਦੇ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਘਰ ਦੇ ਖਜ਼ਾਨੇ ਦੀ ਚਾਬੀ ਹੀ ਉਸ ਮਨੁੱਖ ਨੂੰ ਦੇ ਦਿੰਦੇ ਆ ਵੀ ਭਾਈ ਭਾਵੇਂ ਵੰਡ ਭਾਵੇਂ ਵਰਤ, ਤੇਰੀ ਮਰਜ਼ੀ ਆ। ਸੋ ਜੇ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਖਜ਼ਾਨੇ ਦੀ ਚਾਬੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ, ਉਹਨਾਂ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਚਾਹੁੰਦੇ ਹਾਂ, ਤਾਂ ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ। ਅੰਮ੍ਰਿਤ ਵੇਲੇ ਦੇ ਨਾਮ ਦੇ ਵਿੱਚ ਬਹੁਤ ਸੁੱਖ ਨੇ। ਇਹ ਉਹੀ ਮਹਿਸੂਸ ਕਰ ਸਕਦੇ ਆ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਨਾਮ ਜਪਦੇ ਨੇ। ਬਾਕੀਆਂ ਨੂੰ ਸਿਰਫ ਇਹ ਗੱਲਾਂ ਲੱਗਦੀਆਂ ਨੇ। ਤਾਂ ਜੇਕਰ ਇਹ ਆਨੰਦ ਮਹਿਸੂਸ ਕਰਨਾ ਹੈ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਪੈਣਾ ਹੈ, ਉੱਠ ਕੇ ਨਾਮ ਜਪਣਾ ਪੈਣਾ ਹੈ। ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਕਮਾਈ ਵਾਲੇ ਸੰਤ ਮਹਾਂਪੁਰਖ ਗੱਲਾਂ ਸਮਝਾਉਂਦੇ ਨੇ, ਕਿਉਂਕਿ ਉਹਨਾਂ ਨੇ ਇਹ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਕਮਾਈਆਂ ਨੇ ਤਾਂ ਸਾਨੂੰ ਸਮਝਾਉਂਦੇ ਨੇ।
ਤਾਂ ਭਾਈ ਆਪਾਂ ਵੀ ਕੋਸ਼ਿਸ਼ ਕਰਨੀ ਆ ਕਿ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠੀਏ। ਨਹੀਂ ਉੱਠਿਆ ਜਾਂਦਾ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਰੋਜ਼ ਅਰਦਾਸਾਂ ਬੇਨਤੀਆਂ ਲਾਉਣੀਆਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਤਰਸ ਕਰੋ, ਮੇਰੇ ਮਾੜੇ ਕਰਮਾਂ ਦੇ ਵਰਕੇ ਪਾੜੋ, ਮੇਰੇ ਤੇ ਤਰਸ ਕਰਕੇ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਗੁਰਬਾਣੀ ਦਾ ਪਾਠ ਕਰੋ, ਜਪਜੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ, ਮੂਲ ਮੰਤਰ ਜੀ ਦੇ ਜਾਪ ਕਰ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਲਾਉਣੀ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ ਦਿਓ, ਅੰਮ੍ਰਿਤ ਵੇਲੇ ਦਾ ਨਾਮ ਦੇ ਦਿਓ। ਜਿਸ ਦਿਨ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦਾ ਨਾਮ ਮਿਲ ਗਿਆ, ਕਹਿੰਦੇ ਫਿਰ ਕੁਝ ਵੀ ਮੂੰਹੋਂ ਬੋਲ ਕੇ ਮੰਗਣਾ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰਦੇ ਨੇ। ਉਸ ਮਨੁੱਖ ਦੇ ਬੋਲਣ ਤੋਂ ਪਹਿਲਾਂ ਹੀ ਉਹਨਾਂ ਦੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਤਾਂ ਫਿਰ ਆਪਾਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ ਹੈ। ਇੱਕ ਵਾਰੀ ਉੱਠਣਾ ਸ਼ੁਰੂ ਕਰੀਏ। ਉੱਠ ਕੇ ਗੁਰਬਾਣੀ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ, ਸਿਮਰਨ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ, ਬਸ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਬੈਠ ਜਾਣਾ ਹੈ। ਹਾਜ਼ਰੀ ਲਗਵਾਉਣੀ ਆ, ਸਾਨੂੰ ਤਾਂ ਸਾਡੀ ਲਗਾਈ ਹੋਈ ਹਾਜ਼ਰੀ ਦਾ ਮਿਹਨਤਾਨਾ ਮਿਲ ਜਾਣਾ ਹੈ। ਜਿਵੇਂ ਇੱਕ ਮਜ਼ਦੂਰ ਦਿਹਾੜੀ ਕਰਦਾ ਏ, ਉਹ ਦਿਹਾੜੀ ਭਾਵੇਂ ਆਪਣੇ ਮਨ ਨਾਲ ਕਰੇ ਤੇ ਭਾਵੇਂ ਬੱਧੋ ਰੁੱਤਾ ਕਰੇ, ਪਰ ਉਹਨੂੰ ਉਹਦੀ ਦਿਹਾੜੀ ਦੇ ਪੈਸੇ ਜ਼ਰੂਰ ਮਿਲਦੇ ਆ ਵੀ ਇਹਨੇ ਆਪਣੀ ਦਿਹਾੜੀ ਪੂਰੀ ਲਾਈ ਆ। ਉਸੇ ਤਰ੍ਹਾਂ ਆਪਾਂ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਜੇਕਰ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਦੋ ਢਾਈ ਘੰਟੇ ਬੱਧੋ ਰਿੱਤੇ ਵੀ ਬੈਠਣਾ ਸ਼ੁਰੂ ਕਰ ਦੇਵਾਂਗੇ, ਦੋ ਢਾਈ ਘੰਟੇ ਚੱਲ ਬਹੁਤਾ ਕਹਿ ਦਿੱਤਾ, ਕਿਤੇ ਪੰਜ, ਦਸ, ਪੰਦਰਾਂ, ਵੀਹ ਮਿੰਟ, ਅੱਧਾ ਘੰਟਾ, ਇੰਨੇ ਤੋਂ ਹੀ ਸ਼ੁਰੂਆਤ ਕਰ ਲਈਏ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਉਹ ਤਾਂ ਕਹਿੰਦੇ ਹੁੰਦੇ ਨਾ, ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ, ਜਿੰਨੀ ਮਿਹਨਤ ਕਰਾਂਗੇ ਓਨੀ ਹੀ ਮਜ਼ਦੂਰੀ ਮਿਲੇਗੀ। ਜਿੰਨਾ ਹੀ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਕੱਢਾਂਗੇ, ਸਤਿਗੁਰ ਸੱਚੇ ਪਾਤਸ਼ਾਹ ਓਨੀਆਂ ਹੀ ਮਿਹਰਾਂ ਕਿਰਪਾ ਸਾਡੇ ਉੱਤੇ ਕਰਦੇ ਨੇ। ਜ਼ਿੰਦਗੀ ਦੇ ਸਾਰੇ ਦੁੱਖ, ਦਲਿੱਦਰ, ਕਸ਼ਟ ਦੂਰ ਹੁੰਦੇ ਨੇ। ਜ਼ਿੰਦਗੀ ਦੇ ਵਿੱਚ ਫਿਰ ਆਏ ਹੋਏ ਦੁੱਖ ਦੁੱਖ ਨਹੀਂ ਲੱਗਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਸਿਰ ਤੇ ਹੁੰਦਾ ਏ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੁੱਖਾਂ ਦੀਆਂ ਗਰਮ ਹਵਾਵਾਂ ਸਾਡੇ ਤੱਕ ਪਹੁੰਚਣ ਹੀ ਨਹੀਂ ਦਿੰਦੇ। ਉਹ ਦੁੱਖ ਕਦੋਂ ਆਏ ਕਦੋਂ ਗਏ ਪਤਾ ਹੀ ਨਹੀਂ ਲੱਗਦਾ। ਸਤਿਗੁਰ ਸੱਚੇ ਪਾਤਸ਼ਾਹ ਸੂਲੀ ਤੋਂ ਵੀ ਸੂਲ ਬਣਾ ਦਿੰਦੇ ਨੇ। ਤੇ ਫਿਰ ਆਓ ਆਪਾਂ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ, ਉੱਠ ਕੇ ਵੀ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਮਾਲਕਾ ਤੇਰਾ ਸ਼ੁਕਰ ਆ, ਤੁਸੀਂ ਇਹ ਦਾਤ ਮੈਨੂੰ ਦਿੱਤੀ ਆ, ਮੇਰੇ ਤੇ ਕਿਰਪਾ ਕੀਤੀ ਆ। ਅਤੇ ਜਿੰਨੀ ਦੇਰ ਤੱਕ ਇਹ ਦਾਤ ਮਿਲਦੀ ਨਹੀਂ, ਬਸ ਦਿਨ ਰਾਤ ਇੱਕ ਕਰ ਦੇਣਾ ਹੈ, ਮਿੰਨਤਾਂ ਤਰਲੇ ਕੱਢਣੇ ਆ, ਆਪਣੀਆਂ ਅਰਜ਼ੀਆਂ ਲਾ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਫਿਰ ਸੌਣਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਿਹਰ ਕਰੋ, ਤਰਸ ਕਰੋ। ਮਹਾਂਪੁਰਖ ਜੀ ਕਹਿੰਦੇ ਵੀ ਹੁਣ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਨੇ ਜੋ ਕਹਿ ਦਿੰਦੇ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ ਪਰ ਉੱਠਿਆ ਨਹੀਂ ਜਾਂਦਾ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਇਹ ਬਿਲਕੁਲ ਝੂਠ ਆ।
ਜੇ ਉੱਠਣਾ ਚਾਹੁੰਦੇ ਹੋਈਏ ਫਿਰ ਤਾਂ ਉੱਠ ਪਾਵਾਂਗੇ। ਜਿਵੇਂ ਹੁਣ ਕਿਸੇ ਬੰਦੇ ਨੂੰ ਭੁੱਖ ਲੱਗੀ ਆ, ਪਿਆਸ ਲੱਗੀ ਆ, ਤਾਂ ਉਹ ਆਪਣੀ ਭੁੱਖ ਨੂੰ ਮਿਟਾਉਣ ਦੇ ਲਈ, ਪਿਆਸ ਨੂੰ ਬੁਝਾਉਣ ਦੇ ਲਈ ਕਿੰਨੇ ਤਰਲੋ ਮੱਛੀ ਹੁੰਦਾ ਹੈ, ਕਿੰਨੇ ਪਾਸੇ ਹੱਥ ਪੈਰ ਮਾਰਦਾ ਕਿ ਮੈਨੂੰ ਕੋਈ ਰੋਟੀ ਮਿਲ ਜਾਵੇ, ਪਾਣੀ ਮਿਲ ਜਾਵੇ, ਜਿਹਦੇ ਨਾਲ ਮੇਰੀ ਭੁੱਖ ਪਿਆਸ ਮਿਟੇ। ਤਾਂ ਜੇਕਰ ਸਾਨੂੰ ਅੰਮ੍ਰਿਤ ਵੇਲੇ ਦੀ ਪਿਆਸ ਜਾਂ ਅੰਮ੍ਰਿਤ ਵੇਲੇ ਦੀ ਤੜਫ ਆ, ਤਾਂ ਫਿਰ ਆਪਣੇ ਆਪ ਨੂੰ ਪੁੱਛੀਏ ਕਿ ਅਸੀਂ ਅੰਮ੍ਰਿਤ ਵੇਲੇ ਉੱਠਣ ਦੇ ਲਈ ਕਿੰਨੀਆਂ ਕੁ ਕੋਸ਼ਿਸ਼ਾਂ ਕਰ ਰਹੇ ਹਾਂ, ਕਿੰਨੀਆਂ ਕੁ ਮਿੰਨਤਾਂ ਤਰਲੇ ਗੁਰੂ ਨਾਨਕ ਪਾਤਸ਼ਾਹ ਦੇ ਕੱਢਦੇ ਹਾਂ, ਕਿੰਨੀਆਂ ਕੁ ਅਰਜ਼ੀਆਂ ਅਸੀਂ ਗੁਰੂ ਨਾਨਕ ਪਾਤਸ਼ਾਹ ਅੱਗੇ ਲਾਈਆਂ ਨੇ। ਜੇ ਲਾਈਆਂ ਨੇ ਫਿਰ ਤਾਂ ਅਸੀਂ ਕਹਿਣ ਵਾਲੇ ਬਣੀਏ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਉੱਠਿਆ ਨਹੀਂ ਜਾਂਦਾ। ਪਰ ਜੇ ਸਿਰਫ ਗੱਲਾਂ ਰਾਹੀਂ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਗੱਲਾਂ ਰਾਹੀਂ ਰੋਜ਼ ਕਹਿੰਦੇ ਹਾਂ ਵੀ ਮੈਂ ਉੱਠਣਾ ਚਾਹੁੰਦਾ ਹਾਂ, ਉੱਠਿਆ ਨਹੀਂ ਜਾਂਦਾ, ਕੀ ਕਰਾਂ, ਤਾਂ ਫਿਰ ਤਾਂ ਜੋ ਮਰਜ਼ੀ ਬਹਾਨੇ ਬਣਾ ਲਈਏ, ਸਾਨੂੰ ਕਿਹੜਾ ਕਿਸੇ ਨੇ ਪੁੱਛਣਾ। ਪਰ ਗੁਰੂ ਨਾਨਕ ਪਾਤਸ਼ਾਹ ਸਭ ਜਾਣਦੇ ਨੇ, ਉਹ ਅੰਤਰਜਾਮੀ ਨੇ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ। ਉਹ ਸਾਡੇ ਅੰਦਰ ਦੀਆਂ ਭਾਵਨਾਵਾਂ ਨੂੰ ਜਾਣਦੇ ਨੇ, ਸਮਝਦੇ ਨੇ। ਉਹਨਾਂ ਨੂੰ ਪਤਾ ਹੈ ਜਿਸ ਦਿਨ ਵੀ ਸਾਡੇ ਅੰਦਰ ਅੰਮ੍ਰਿਤ ਵੇਲੇ ਦਾ ਚਾਅ ਪੈਦਾ ਹੋ ਗਿਆ, ਅੰਮ੍ਰਿਤ ਵੇਲੇ ਦੀ, ਅੰਮ੍ਰਿਤ ਵੇਲੇ ਦੇ ਨਾਮ ਦੀ ਤੜਫ ਪੈਦਾ ਹੋ ਗਈ ਨਾ, ਸਤਿਗੁਰ ਸੱਚੇ ਪਾਤਸ਼ਾਹ ਨੇ ਪਲ ਦੀ ਦੇਰੀ ਨਹੀਂ ਲਾਉਣੀ, ਆਪਣੇ ਆਪ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਵੇਗੀ, ਉੱਠ ਕੇ ਨਾਮ ਜਪਾਂਗੇ।